ਕਹਿੰਦੇ ਨੇ ਟੋਡਰ ਮਲਕਰ ਆਇਆ ਉਹਨੂੰ ਕਿਸੇ ਦੱਸਿਆ ਵੀ ਸਹਬਜ਼ਾਦੇ ਗ੍ਰਫਤਾਰ ਨੇ ਮਾਂ ਜੀ ਗ੍ਰਫਤਾਰ ਨੇ ਉਹ ਵਾਹੋ ਦਾ ਹੀ ਦੌੜਦਾ ਆ ਕਿ ਜਿੰਨਾ ਮਰਜੀ ਪੈਸਾ ਲੱਗੇ ਜੋ ਮਰਜੀ ਲੱਗੇ ਹਾਕਮ ਲਾਲਚੀ ਹੈ ਜਦੋਂ ਕਹਿੰਦੇ ਭੀੜ ਚ ਅਗਾ ਲੰਘਿਆ ਦੁੱਖੇ ਦੋਨੋਂ ਸਹਬਜ਼ਾਦੇ ਖੂਨ ਨਾਲ ਲੱਤ ਪੱਤਸ ਇਤਿਹਾਸ ਕਹਿੰਦਾ ਉਹ ਮਾਤਾ ਜੀ ਕੋਲ ਗਿਆ ਭਾਵੇਂ ਕਹਿੰਦੇ ਕੋਈ ਸਿਪਾਹੀ ਗਿਆ ਉਹ ਗਿਆ ਉਹਨੇ ਮਾਤਾ ਜੀ ਨੂੰ ਪਹਿਲਾਂ ਮਿਲਿਆ ਹੋਇਆ ਉਹਨੇ ਮਾਂ ਜੀ ਨੂੰ ਮੱਥਾ ਟੇਕਿਆ ਕਹਿੰਦਾ ਮਾਤਾ ਜੀ ਸਹਿਬਜ਼ਾਦੇ ਸ਼ਹੀਦ ਕਰ ਦਿੱਤੇ ਗਏ ਇਤਿਹਾਸ ਕਹਿੰਦਾ ਵੀ ਮਾਤਾ ਜੀ ਵੈਸੇ ਪੁਰਾਣਾ ਦੀ ਉਹ ਅਭਿਆਸੀ ਵੀ ਸਨ ਪਰ ਸਾਡੀ ਤਵਾਰੀ ਕਹਿੰਦੀ ਹੈ ਮਾਤਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਹੈ ਹੁਣ ਸਹਿਬਜ਼ਾਦਿਆਂ ਦੇ ਸਰੀਰ ਥਾੜੇ ਤੇ ਹੰਸਲਾ ਨਦੀ ਸੀ ਨਾ ਹੰਸਲਾ ਨਦੀ ਉਸ ਨਦੀ ਦੇ ਕਿਨਾਰੇ ਸਟੇ ਗਏ ਇਸ ਕਰਕੇ ਕਿ ਸਾਰੀ ਰਾਤ ਸਰੀਰ ਬਾਹਰ ਰਹਿਣ ਲੋਕਾਂ ਨੂੰ ਪਤਾ ਲੱਗ ਜਾਏ ਇਹਨੂੰ ਜੰਗਲੀ ਜਾਨਵਰ ਤੇ ਮਾਸ ਖੋਰੇ ਪੰਛੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਮਾਸ ਨੋਚ ਕੇ ਲ ਜਾਣ। ਮਾਤਾ ਜੀ ਉੱਤੇ ਉੱਥੇ ਸ਼ਹੀਦ ਹੋਏ ਬੁਰਜ ਚ ਸਹਬ ਜਾਦਿਆਂ ਦੇ ਸਰੀਰ ਵਕਰੇ ਸੰਜੀ। ਟੋਡਰਮਲ ਪ੍ਰੇਸ਼ਾਨ ਬਹੁਤ ਹੋ ਗਿਆ। ਉਹ ਮੋਤੀराम ਮਹਿਰਾ ਜੀ ਨੂੰ ਮਿਲਿਆ। ਕਿਹਾ ਜਾਂਦਾ ਫਿਰ ਉਹ ਵਜ਼ੀਰ ਖਾਨ ਨੂੰ ਮਿਲਦਾ ਹੈ। ਇੱਕ ਸਵਾਲ ਉੱਠਦਾ ਉਹਦੇ ਬਾਗ ਸਨ। ਟੋਡਰਮਲ ਨੇ ਆਪਣੇ ਬਾਗਾਂ ਚ ਕਿਉਂ ਨਾ ਸੰਸਕਾਰ ਕਰ ਦਿੱਤਾ। ਉਨੇ ਇਜਾਜ਼ਤ ਮੰਗੀ ਮੈਨੂੰ ਸੰਸਕਾਰ ਕਰਨ ਦਿੱਤਾ ਜਾਏ ਵਜ਼ੀਰ ਖਾਨ ਨੇ ਕਿਹਾ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸੰਸਕਾਰ ਸਰਹੰਦ ਵਿੱਚ ਨਹੀਂ ਹੋ ਸਕਦਾ ਉਹ ਸਰਹੰਦ ਵਿੱਚ ਸੀ ਆ ਅੱਤੇ ਵਾਲੀ ਵੱਖਰਾ ਸੀ ਪਿੰਡ ਵਾਲਿਆਂ ਪਤਾ ਹੋਣਾ ਚੌਧਰੀ ਅੱਤੇ ਥਾਂਏ ਉਹਨੇ ਕਿਹਾ ਨਹੀਂ ਹੋ ਸਕਦਾ ਉਹਨੇ ਫਿਰ ਜ਼ੋਰ ਪਾਇਆ ਸਪਾਰਸ਼ ਮੰਗ ਮੈਂ ਸੰਸਕਾਰ ਕਰਨਾ ਚਾਹਨਾ ਤੁਸੀਂ ਦੇਖੋ ਮਾਨਵਤਾ ਦੇ ਆਧਾਰ ਤੇ ਉਹਨੇ ਕਿਹਾ ਜੇ ਤੂੰ ਕਰਨਾ ਹੈ ਪਹਿਲਾਂ ਨਿਸ਼ਾਨਦੇਹੀ ਕਰਕੇ ਆ ਤੈਨੂੰ ਥਾਂ ਕਿੰਨੀ ਚਾਹੀਦੀ ਹੈ ਇਥੋਂ ਬਾਅਦ ਫਿਰ ਕਿਆ ਜਾਂਦਾ ਉਹ ਚੌਧਰੀ ਅੱਤੇ ਕੋਲ ਆਇਆ ਅੱਤੇ ਵਾਲੀ ਉਹਨੇ ਆ ਕੇ ਇੱਥੇ ਜਿੱਥੇ ਤੁਸੀਂ ਬੈਠਿਓ ਗੁਰਮਖੋ ਇੱਥੇ ਨਿਸ਼ਾਨ ਲਾ ਕੇ ਗਿਆ ਵੀ ਇੰਨੀ ਥਾਂ ਚ ਮੈਂ ਚਿਖਾ ਚਿੰਨ ਲਵਾਗਾ ਇੱਥੇ ਨਿਸ਼ਾਨ ਲਾਇਆ ਉਹਨੇ ਕਿਹਾ ਜਿੱਥੇ ਨਿਸ਼ਾਨ ਲਾ ਕੇ ਆਏ ਸਾਰੀ ਧਰਤੀ ਸੋਨੇ ਦੀਆਂ ਮੋਹਰਾਂ ਨਾਲ ਤੈਨੂੰ ਖਰੀਦਣੀ ਪਾਏਗੀ ਕਿੰਨੀਆਂ ਲੱਗ ਸਕਦੀਆਂ ਨੇ ਇਤਿਹਾਸ ਕਹਿੰਦਾ ਜੋ ਕੁਝ ਉਹਦੇ ਘਰ ਸੀ ਟੋਡਰਮਲ ਦੇ ਹੀਰੇ ਮੋਤੀ ਜੋ ਕੁਛ ਉਹਦੇ ਕੋਲ ਸੀ ਇੱਕ ਟੋਡਰਮਲ ਇੱਕ ਉਹਦਾ ਛੋਟਾ ਭਰਾ ਸੀ ਨਾਗਰਮਲ ਟੋਡਰਮਲ ਦਾ ਭਰਾ ਸੀ ਨਾਗਰਮਲ ਉਹ ਦੋਨੋਂ ਆਏ ਉਹਨਾਂ ਨੇ ਕਿਹਾ ਹਾਂ ਉਹ ਕਹਿੰਦੇ ਜਿਹੜਾ ਸੋਨਾ ਹੀਰੇ ਸਨ ਉਹ ਵੀ ਵੇਚ ਕੇ ਮੋਹਰਾਂ ਲੈਣ ਦੀਆਂ ਇੱਥੇ ਵਜ਼ੀਰ ਖਾਂ ਆਇਆ ਜੀ ਪਰ ਯਾਦ ਰੱਖਿਓ ਭਾਵੇਂ ਥਾਂ ਅੱਤੇ ਵਾਲੀ ਦੀ ਏ ਪਰ ਇਹ ਸੂਬਾ ਤੇ ਸਰਹੰਦੇ ਨਾ ਪੈਸੇ ਉਹਨੇ ਲੈਣੇ ਨੇ ਇੱਥੇ ਜਿੱਥੇ ਤੁਸੀਂ ਬੈਠੇ ਹੋ ਗੁਰਮਖੋ ਇੱਥੇ ਉਹ ਮੂੜਾ ਢਾ ਕੇ ਬੈਠਾ ਸੀ ਸੰਦਲੀ ਢਾ ਕੇ ਚਲੋ ਅਸੀਂ ਕੁਰਸੀ ਅੱਜਕੱਲ ਕਹਿੰਨੇ ਸ਼ਬਦ ਤਾਂ ਫਾਰਸੀ ਦਾ ਸੰਦਲੀ ਦਾ ਅਰਥ ਕੁਛ ਸੀ ਇੱਥੇ ਫਿਰ ਢੋਡਰ ਮੱਲ ਨੇ ਮੋਹਰਾਂ ਜੋੜਨੀਆਂ ਸ਼ੁਰੂ ਕਰ ਦਿੱਤੀਆਂ ਵਜ਼ੀਰ ਪਰ ਸ਼ਰੀਰ ਨਹੀਂ ਆਇਆ ਇਸ શરીਰੋਤੀ ਪੈ ਨਦੀ ਕੰਢੇ ਤੁਸੀਂ ਇੱਕ ਗੱਲ ਹਸਾਬ ਲਾ ਕੇ ਦੇਖੋ ਉਹ ਸ਼ਰੀਰਾਂ ਕੋਲ ਜਾਨ ਨਹੀਂ ਦੇ ਰਹਿ ਉੱਥੇ ਉਹਨੇ ਫਿਰ ਸਟੇਡੀਆਂ ਮੋਹਰਾਂ ਕਰਕੇ ਇੱਥੇ ਸਾਰੀ ਧਰਤੀ ਜਿੰਨੀ ਨਿਸ਼ਾਨਦੇਈ ਸੀ ਸਾਰੀ ਧਰਤੀ ਲਾਤੀ ਉਹ ਤੋਂ ਬਾਅਦ ਸਾਰੀਆਂ ਮੋਹਰਾਂ ਇਕੱਠੀਆਂ ਥੈਲੇ ਚ ਪਾਈਆਂ ਵਜ਼ੀਰ ਖਾਂ ਦੇ ਸਾਥੀ ਲੈ ਤੁਰੇ ਇੱਥੇ ਵੀ ਇੱਕ ਸਿੱਖ ਸਿਪਾਹੀ ਜੋਧ ਸਿੰਘ ਇਹ ਵੀ ਉਸ ਪਿੰਡ ਦਾ ਰਹਿਣ ਵਾਲਾ ਸੀ ਅਲੂੜਾ ਖੱਲ ਦਾ ਯਾਦ ਰੱਖਿਓ ਗੁਰੂ ਕੀ ਸਾਖਾਂ ਦੇ ਭਾਈ ਰਾਮਾ ਤੇ ਭਾਈ ਤਲੋਕਾ ਜੀ ਦਾ ਜਿਹੜਾ ਜ਼ਿਕਰ ਕੀਤਾ ਜਾਂਦਾ ਪਰ ਜ਼ਿਆਦਾ ਉਹਨਾਂ ਦਾ ਜਿਹੜਾ ਜ਼ਿਕਰ ਹੈ ਚਮਕੌਰ ਦੀ ਗੜੀ ਦਾ ਹੈ ਉੱਥੇ ਉਹ ਸੰਸਕਾਰ ਕਰਕੇ ਆਇਆ ਬੀਬੀ ਸ਼ਰਨ ਕੌਰ ਤੋਂ ਬਾਅਦ ਉਹਨਾਂ ਨੇ ਸੰਸਕਾਰ ਕੀਤਾ ਇਹ ਤੇ ਫਿਰ ਟੋਡਰਮਲ ਜਾਂਦਾ ਘਰ ਆਪਣੀ ਘਰਵਾਲੀ ਨੂੰ ਉਧਰੋਂ ਮੋਤੀ ਦਾ ਮਹਿਰਾ ਦੀ ਮਾਂ ਤੇ ਉਹਦੀ ਪਤਨੀ ਉਹਦੇ ਬੱਚੇ ਵੀ ਹੁੰਦੇ ਆ ਟੋਡਰਮਲ ਦੇ ਉਹ ਫਿਰ ਸਤਗੁਰਾਂ ਦੀ ਮਾਤ ਜੀ ਨੂੰ ਤੇ ਸਹਿਬਜ਼ਾਦੇਆਂ ਦਾ ਸ਼ਰੀਰ ਇਕੱਠਾ ਕਰਦਾ ਹੈ ਮਾਤਾ ਜੀ ਦਾ ਵਖਰਾ ਉਹ ਵਖਰਾ ਉਹ ਸ਼ਰੀਰ ਦਾ ਫਿਰ ਇਸ਼ਨਾਨ ਕਰਾਇਆ ਜਾਂਦਾ ਮਾਤਾ ਜੀ ਦਾ ਇਸ਼ਨਾਨ ਟੋਡਰਮਲ ਦੀ ਘਰਵਾਲੀ ਨੇ ਤੇ ਮੋਤੀराम ਮਹਿਰਾ ਦੀ ਮਾਂ ਨੇ ਕਰਾਇਆ ਸੀ ਉਹਦੀ ਘਰਵਾਲੀ ਨੇ ਉਹਨਾਂ ਨੇ ਇਸ਼ਨਾਨ ਕਰਾਇਆ ਸਹਿਬਜ਼ਾਦੇਆਂ ਦਾ ਇਸ਼ਨਾਨ ਭਾਈ ਟੋਡਰਮਲ ਜੀ ਭਾਈ ਨਾਗਰ ਮਾ ਜੀ ਇਹਦਾ ਮਤਲਬ ਜਿਹੜਾ ਬੰਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਿਆ ਉਹ ਬਾਣੀ ਵੀ ਪੜਦਾ ਹੈ ਦੋਨਾਂ ਭਰਾਵਾਂ ਨੇ ਤੇ ਮੋਤੀ ਰਾਮ ਜੀ ਨਾਲ ਲੱਗੇ ਆ ਮੈਂ ਸੋਚਣਾ ਕਿਵੇਂ ਖੂਨ ਉਹਨਾਂ ਸਾਫ਼ ਕੀਤਾ ਹੋਵੇਗਾ ਕਿਹੋ ਜਿਹਾ ਜ਼ਖਮ ਲੱਗੇ ਖੂਨ ਗਏ ਕਿਹੋ ਜਿਹਾ ਪਿੰਡਾਂ ਉੱਤੇ ਲੌਂਸਾਂ ਪਈਆਂ ਹੋਣਗੀਆਂ ਉੱਥੇ ਫਿਰ ਜਿਹੜਾ ਵਿਵਾਨ ਤਿਆਰ ਕੀਤਾ ਗਿਆ ਇੱਕੋ ਕੀਤਾ ਗਿਆ ਉਹਨੇ ਵੱਡਾ ਵਿਵਾਨ ਤਿਆਰ ਕੀਤਾ ਜੀ ਇੱਥੇ ਆਪਣੇ ਸੇਵਾਦਾਰ ਕੋ ਨੌਕਰ ਕਿਉਂ ਉਦੇ ਕੋਈ ਨੌਕਰ ਤੋਂ ਡਰਮਲ ਦਾ ਉਹਦੇ ਤੋਂ ਆ ਗਿਆ ਤੋਂ ਬਾਹਰ ਨਹੀਂ ਗਿਆ ਉਹਨੇ ਫਿਰ ਕਿਹਾ ਪਤਾ ਕਰੋ ਇਹ ਪਾਤਸ਼ਾਹ ਦੇ ਪੁੱਤਰ ਨੇ ਇਹਨਾਂ ਦਾ ਸੰਸਕਾਰ ਚੰਦਨ ਦੀਆਂ ਲੱਕੜਾਂ ਚ ਕਰਾਂਗਾ ਇਹ ਮਾਂ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਉੱਥੇ ਫਿਰ ਜਿੱਥੇ ਚੰਦਨ ਦੀਆਂ ਲੱਕੜਾਂ ਇੱਕ ਮਟਕਾ ਉਹ ਮਿੱਟੀ ਦਾ ਘਿਓ ਦਾ ਭਰ ਕੇ ਲਿਆਇਆ ਸੀ ਸਮਗਰੀ ਗੁਰਮਖੋ ਉੱਥੇ ਫਿਰ ਵਿਵਾਨ ਦੇ ਤੋਂ ਤਿਆਰ ਕੀਤਾ ਮਾਤਾ ਜੀ ਤੇ ਸਹਬਜ਼ਾਦੇ ਇਹਨੇ ਕਿ ਸਰੀਰ ਨੇ ਜਿਹੜੇ ਲੈ ਕੇ ਆਏ ਸਾਰੇ ਹੰਦ ਕਿਉਂ ਫੜਕਾਈ ਸਾਰੇ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਕਹਿਆ ਸੀ ਨਾ ਵੀ ਜ਼ੁਲਮ ਤਾਂ ਉਹਨੇ ਕਿਹਾ ਜ਼ੁਲਮ ਨਹੀਂ ਇਹ ਵੇਖ ਕੇ ਚੁੱਪ ਕੀਤੇ ਰਹੇ ਇਹਨਾਂ ਨੂੰ ਜੀਨ ਦਾ ਕੀ ਹੱਕ ਹੈ ਇਹ ਇਹਨਾਂ ਚ ਕੋਈ ਬਾਹਰ ਨਾ ਨਿਕਲਿਆ ਉੱਥੋਂ ਫਿਰ ਤੁਰਦੇ ਨੇ ਜੀ ਸਤਨਾਮ ਵੈ ਗੁਰੂ ਕਹਿੰਦੇ ਬਾਣੀ ਪੜਦੇ ਜੋ ਮੈਨੂੰ ਪੂਰਾ ਯਕੀਨ ਹੈ ਵੀ ਉਹ ਗੁਰੂ ਨੂੰ ਪਿਆਰ ਕਰਨ ਵਾਲਾ ਜ਼ਰੂਰ ਬਾਣੀ ਪੜਦਾ ਹੈ ਉਹ ਸਰੋਤ ਕਹਿੰਦਾ ਜੀ ਉਹ ਫਿਰ ਜੀ ਇੱਥੇ ਹੁੰਦੇ ਆ ਜਿੱਥੇ ਤੁਸੀਂ ਇਸ ਬੈਠੇ ਆ ਜੀ ਸਾਰੇ ਆ ਚਾਦਰ ਵਿਛਾਈ ਹੋਈ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਸ ਸਰੂਪ ਦੇ ਥੱਲੇ ਇੱਥੇ ਫਿਰ ਉੱਚੀ ਖਾਚ ਹੁੰਦਾ ਹੈ ਆਪਣੇ ਹੱਥਾਂ ਨਾਲ ਚਲੋ ਥੱਲੇ ਲੱਕੜ ਲੱਗ ਜਾਂਦੀ ਹੈ ਫਿਰ ਉਹ ਮਾਤਾ ਜੀ ਨੂੰ ਵਿਚਾਰ ਪਾਉਂਦਾ ਹੈ ਇੱਥੇ ਕਿਉਂਕਿ ਆਪਾਂ ਇੱਥੇ ਬੈਠੇ ਮਨ ਤੇ ਜ ਲੱਗਦਾ ਜਿਵੇਂ ਮਾਂ ਜੀ ਨੇ ਕਿਆ ਹੋਵੇ ਈਮੋਸ਼ਨਲੀ ਤੁਸੀਂ ਮੇਰੇ ਕੋਲ ਬਹਿ ਕੇ ਸਿਫਤਾਂ ਕਰਿਆ ਕਰੋ ਇੱਥੇ ਫਿਰ ਮਾਤਾ ਜੀ ਵਿੱਚ ਨੇ ਸੱਜੇ ਪਾਸੇ ਬਾਬਾ ਫਤਿਹ ਸਿੰਘ ਜੀ ਨੇ ਕਿਉਂਕਿ ਅਕਸਰ ਸੌਂਦਿਆਂ ਬਾਬਾ ਜੀ ਸੱਜੇ ਪਾਸੇ ਦਾਦੀ ਦੇ ਸੱਜੇ ਪਾਸੇ ਪੈਂਦੇ ਸਨ ਖੱਬੇ ਪਾਸੇ ਬਾਬਾ ਜ਼ੁਰਾਵਰ ਸਿੰਘ ਜੀ ਨੇ ਟੋਡਰਮਲ ਨੇ ਫਿਰ ਕੀਮਤੀ ਦਿਸਾਲਾ ਉਹਦੀ ਘਰ ਵਾਲੀ ਲੈ ਕੇ ਆਈ ਉਹ ਉੱਤੇ ਪਾਇਆ ਉੱਤੇ ਚੰਦਨ ਦੀਆਂ ਲੱਕੜਾਂ ਚਿਣੀਆਂ ਉਹਨੇ ਫਿਰ ਘਿਓ ਦਾ ਜਿਹੜਾ ਮੱਟ ਸੀ ਉਹ ਘਿਓ ਪਾਇਆ ਉੱਤੇ ਜੋ ਸਮਗਰੀ ਜਲਨ ਜਲਨ ਵਾਸਤੇ ਨੂੰ ਪੂਜਾ ਨਾਲ ਲੈ ਕੇ ਚੁੜਿਓ ਉਹ ਸਾਰੀ ਪਾ ਕੇ ਕਿੰਨੇ ਫੇਟ ਟੋਡਰਮਲ ਨੇ ਇਸ ਚਿਖਾ ਨੂੰ ਅਗਨ ਦਿਖਾਈ ਸੀ ਟੋਡਰਮਲ ਇਹ ਜਦੋਂ ਚਿਖਾ ਪੂਰੀ ਲਾਂਬੂ ਲੱਗ ਗਏ ਦੀਵਾਨ ਟੋਡਰਮਲ ਨਾਗਰਮਲ ਉਹਦਾ ਪਰਿਵਾਰ ਮੋਤੀराम ਮਹਿਰਾ ਉਹਦਾ ਪਰਿਵਾਰ ਜਿੱਥੇ ਤੁਸੀਂ ਬੈਠੇ ਹੋ ਇੱਥੇ ਚਿਖਾ ਪਨ ਲੱਗ ਪਈ ਉਹ ਪਿੱਛੇ ਖਲੋ ਕੇ ਗੁਰੂ ਗੁਰੂ ਜਪਣ ਲੱਗ ਪਏ ਪਰ ਇਤਿਹਾਸ ਕਹਿੰਦਾ ਹੈ ਟੋਡਰਮਲ ਦਾ ਕੜ ਪਾਟ ਗਿਆ ਸੀ ਇੱਥੇ ਉਹ ਬਹੁਤ ਰੋਇਆ ਤਰੇ ਨੂੰ ਫਿਰ ਬੇਨਤੀ ਨੂੰ ਬੈਰਾਗ ਚ ਲੈ ਕੇ ਤੁਰਿਆ ਉਹ ਸੱਚੀ ਮੁੱਚੀ ਅੰਦਰੋਂ ਪਿਗਲ ਤੁਰਿਆ ਪਰ ਮੈਂ ਫਿਰ ਵੀ ਕਹਿੰਨਾ ਸੱਚੇ ਬਾਦਸ਼ਾਹ ਇਹ ਕੈਸੀ ਖੇਡ ਜਿੱਦਨ ਇਹਨਾਂ ਦਾ ਜਨਮ ਹੋਇਆ ਸੀ ਉਸ ਦਿਨ ਕਿੰਨੀਆਂ ਖੁਸ਼ੀਆਂ ਮਨਾਈਆਂ ਸੀ ਖੰਨੇ ਅੱਜ ਇਹਨਾਂ ਦਾ ਸੰਸਕਾਰ ਹੁੰਦਾ ਪਿਆ ਗਿਣਤੀ ਦੇ 4-5 ਸ਼ਰੀਰ ਨੇ ਉਹਨੇ ਭਾਈ ਸਾਹਿਬ ਕਹਿ ਰਹੇ ਸਨ ਗੁਰਮਖੋ ਇਥੋਂ ਫਿਰ ਜਿੰਨੀ ਦੇਰ ਤੱਕ ਅਗਨ ਬਲਦੀ ਰਹੀ ਟੋਡਰਮਲ ਮੋਤੀराम ਪਿੱਛੇ ਰਹੇ ਫਿਰ ਕੀ ਹੋਇਆ ਕੋਈ 15 ਕਹਿੰਦੇ ਨੇ ਕੋਈ 14 ਪਰ ਮੈਂ ਤਰੀਕ ਨਹੀਂ ਲੈ ਰਿਹਾ ਇਸ ਕਰਕੇ ਜਿਖਾਂ ਰਾਖਸੀਾਲ ਦੇ ਦਿਨਾਂ ਠੰਢੀ ਹੋ ਗਈ ਦੀਵਾਨ ਟੋਡਰਮਲ ਆਏ ਉਹਨਾਂ ਨੇ ਫਿਰ ਇਸ ਭੂਤ ਨੂੰ ਇਕੱਠਿਆਂ ਕੀਤਾ ਅਸਤੀਆਂ ਫਿਰ ਬੇਨਤੀ ਮਾਤਾ ਜੀ ਦੀਆਂ ਤੇ ਸਹਬਜ਼ਾਦਿਆਂ ਦੇ ਛੋਟੇ ਛੋਟੇ ਸਹਬਜ਼ਾਦਿਆਂ ਦੇ ਅਸਤ ਪਛਾਣੀ ਜਾਣੇ ਸਨ 7-9 ਸਾਲ ਦੀ ਕੀ ਹੁੰਦੀਆਂ ਅਸਤੀਆਂ ਜੀ ਉਹ ਸਾਰੀਆਂ ਇਕੱਠੀਆਂ ਕਰਕੇ ਇੱਕ ਬਰਤਨ ਚ ਪਾਈਆਂ ਤੇ ਵਿਪੂਤ ਵਖਰੀ ਪਾ ਦਿੱਤੀ ਵਿਪੂਤੀ ਜਿਹੜੀ ਹੈ ਉਹ ਭਾਈ ਜੋਤ ਸਿੰਘ ਲੈ ਕੇ ਇਥੋਂ ਅਲੋ ਰੱਖਣ ਨੂੰ ਤੁਰ ਪਿਆ ਕਿਉਂਕਿ ਉਧਰ ਸਤਿਗੁਰੂ ਸੰਮਾਲ ਵਿੱਚ ਉਹਦਾ ਮਤਲਬ ਸੀ ਮੈਂ ਗੁਰੂ ਸਾਹਿਬ ਨੂੰ ਮਿਲਾਂਗਾ ਤੇ ਦੱਸਾਂਗਾ ਇਹ ਕਿਹਾ ਜਾਂਦਾ ਹੈ ਜਿਹੜੀਆਂ ਇਹ ਅਸਤੀਆਂ ਨੇ ਐਸ ਥਾਂ ਤੇ ਫਿਰ ਦੀਵਾਨ ਟੋਡਰਨ ਵਾਲ ਨੇ ਥਾਂ ਹੀ ਖਰੀਦਿਆ ਨਾ ਇਸ ਥਾਂ ਦੇ ਥਾਂ ਪੱਟ ਕੇ ਇੱਥੇ ਫਿਰ ਸਹਬਜ਼ਾਦੇ ਤੇ ਮਾਤਾ ਜੀ ਦੀ ਬੇਪੁੱਤੀ ਕੁਛ ਤੇ ਅਸਤੀਆਂ ਰੱਖ ਕੇ ਇਹਨੇ ਇਹਦੇ ਉੱਤੇ ਥੜਾ ਬਣਾ ਦਿੱਤਾ। ਦੀਵਾਨ ਟੋਡਰਮਲ ਜੀ ਨੇ। ਫਿਰ ਜੀ ਇਹਦੇ ਬਾਰੇ ਕਿਹਾ ਜਾਂਦਾ ਹੈ ਇਹ ਇਹਨੇ ਕੋਈ ਪਰਵਾਹ ਨਹੀਂ ਕੀਤੀ। ਇੱਥੇ ਫਿਰ ਆਉਂਦਾ ਹੁੰਦਾ ਸੀ ਕਿੰਨਾ ਕਿੰਨਾ ਸਮਾਂ ਬੈਰਾਗ ਚ ਰੋਈ ਜਾਣਾ ਤੇ ਸਿਮਣ ਕਰਦਾ ਹੁੰਦਾ ਸੀ ਦੀਵਾਨ ਟੋਡਰਮਲ। ਮੈਂ ਆਪ ਨੂੰ ਬੇਨਤੀ ਕਰਾਂ ਇੱਥੇ ਸਹਬਜ਼ਾਦੇ ਸ਼ਹੀਦ ਹੋ ਗਏ।